ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਤੁਰੀ ਜਾਂਦੀ ਮਹਿਲਾ ਦੇ ਨਾਲ ਅਚਾਨਕ ਕੀ ਹੋਇਆ ਹੈ ਕਿ ਸਿੱਧਾ ਨਾਲੇ ਦੇ ਵਿੱਚ ਜਾ ਡਿੱਗੀ ਹੈ। ਤੇ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਰਾਤ ਦੇ ਹਨੇਰੇ ਦੇ ਵਿੱਚ ਮਹਿਲਾ ਨੂੰ ਸ਼ਾਇਦ ਪਤਾ ਨਹੀਂ ਲੱਗਦਾ ਕਿ ਅੱਗੇ ਇਸ ਦੇ ਨਾਲਾ ਹੈ ਤੇ ਮਹਿਲਾ ਦੇ ਵੱਲੋਂ ਉਸੇ ਨਾਲੇ ਦੇ ਵਿੱਚ ਪੈਰ ਪਾ ਲਿਆ ਜਾਂਦਾ ਹੈ। ਫਿਰ ਕੀ ਹੋਣਾ ਸੀ, ਇਹ ਮਹਿਲਾ ਸਿੱਧਾ ਨਾਲੇ ਦੇ ਵਿੱਚ ਜਾ ਡਿੱਗਦੀ ਹੈ। ਉਹ ਤਾਂ ਸ਼ੁਕਰ ਰੱਬ ਦਾ ਕਿ ਪਿੱਛੇ ਆ ਰਹੇ ਲੋਕਾਂ ਨੂੰ ਇਸ ਦਾ ਪਤਾ ਲੱਗਦਾ ਹੈ ਤੇ ਤੁਰੰਤ ਮਹਿਲਾ ਨੂੰ ਨਾਲੇ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਹਾਲਾਂਕਿ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਬਰਸਾਤੀ ਮੌਸਮ ਦੇ ਵਿੱਚ ਅਕਸਰ ਹੀ ਨਾਲਿਆਂ ਦੇ ਵਿੱਚ, ਟੋਇਆਂ ਦੇ ਵਿੱਚ ਪਾਣੀ ਭਰ ਜਾਂਦਾ ਹੈ, ਜਿਸ ਕਾਰਨ ਕਿ ਅਜਿਹੇ ਹਾਦਸੇ ਵਾਪਰ ਜਾਂਦੇ ਨੇ। ਤੇ ਅਜਿਹੀ ਤਸਵੀਰ ਸਾਹਮਣੇ ਆਈ ਹੈ ਜਿੱਥੇ ਰੱਬ ਦਾ ਸ਼ੁਕਰ ਹੈ ਕਿ ਇਸ ਮਹਿਲਾ ਦਾ ਪਿੱਛੇ ਆ ਰਹੇ ਲੋਕਾਂ ਦੇ ਵੱਲੋਂ ਤੁਰੰਤ ਬਚਾਅ ਕੀਤਾ ਗਿਆ ਤੇ ਫਟਾਫਟ ਇਸ ਮਹਿਲਾ ਨੂੰ ਉਸ ਨਾਲੇ ਦੇ ਵਿੱਚੋਂ ਬਾਹਰ ਕੱਢ ਲਿਆ ਜਾਂਦਾ ਹੈ। ਪਰ ਇੰਨੀ ਸੀਸੀਟੀਵੀ ਤਸਵੀਰਾਂ ਨੂੰ ਵੇਖ ਕੇ ਤੁਹਾਨੂੰ ਵੀ ਇਹ ਸਮਝ ਨਹੀਂ ਲੱਗਣੀ ਕਿ ਆਖਰ ਇਸ ਮਹਿਲਾ ਦੇ ਨਾਲ ਹੋਇਆ ਕੀ ਹੈ।
ਵੀਰ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਵਾਰਡ ਕਿਹਦਾ ਜੀ ਇਹ?
ਇਹ ਵਾਰਡ ਦੇਖੋ ਜੀ, ਇਹ 8 ਔਰ 7 ਦਾ ਪੈ ਜਾਂਦਾ ਹੈ। ਬਠਿੰਡਿਆ ਮਹੱਲੇ ਦੀ ਐਂਟਰੀ ਹੈ, ਠੀਕ ਹੈ ਨਾ? 8 ਨੰਬਰ ਵਾਰਡ ਉਧਰਲੇ ਪਾਸੇ ਚਲਾ ਜਾਂਦਾ, 7 ਨੰਬਰ ਵਾਰਡ ਹੈ ਜਿਹੜਾ ਉਰਲੇ ਪਾਸੇ ਰਹਿ ਜਾਂਦਾ। ਬਹੁਤ ਮਾੜੀ ਘਟਨਾ ਵਾਪਰੀ ਹੈ।
ਨਹੀਂ, ਜਿਹੜਾ ਇਹ ਜਿੱਥੇ ਘਟਨਾ ਵਾਪਰੀ ਉਹ ਕਿਹਦੇ ਅੰਡਰ ਆਉਂਦਾ?
ਹਾਂਜੀ, ਉਹ ਤਾਂ ਨਾਲਾ ਹੈ ਜੀ, ਸਾਂਝਾ ਨਾਲਾ, ਸਾਰੇ ਸ਼ਹਿਰ ਦਾ ਨਾਲਾ ਉਹ।
ਜਿਹੜੇ ਨਹੀਂ, ਤੁਹਾਡੇ ਵਾਰਡ ਚ ਆਉਂਦਾ, ਤੁਹਾਡੀ ਵਾਈਫ ਦੇ?
ਹਾਂਜੀ, ਨਹੀਂ ਨਹੀਂ ਨਹੀਂ, ਕਿਸੇ ਦੇ ਵਾਰਡ 'ਚ ਨਹੀਂ ਆਉਂਦਾ ਜੀ। ਜਿਹੜਾ ਨਾਲਾ ਹੈਗਾ, ਨਾਲਾ ਤਾਂ ਇੱਕ ਸਾਂਝਾ ਹੁੰਦਾ ਜਿਹੜਾ ਚੱਲ ਰਿਹਾ ਹੈਗਾ, ਔਰ ਪੁਰਾਣਾ ਨਾਲਾ ਹੈਗਾ, ਇਹ ਕੋਈ ਅੱਜ ਦਾ ਨਹੀਂ ਹੈਗਾ।
ਨਹੀਂ, ਮਤਲਬ ਕਿਸੇ ਦੇ ਵਾਰਡ ਚ ਨਹੀਂ ਆਉਂਦਾ?
ਨਹੀਂ ਨਹੀਂ ਨਹੀਂ, ਵਾਰਡ ਦਾ ਤੁਹਾਨੂੰ ਮੈਂ ਦੱਸ ਰਿਹਾ ਹੈਗਾ, ਇਹ 8 ਨੰਬਰ ਔਰ 7 ਨੰਬਰ ਵਾਰਡ ਦੇ ਵਿੱਚ ਵਿਚਾਲੇ ਆ ਜਾਂਦਾ ਹੈਗਾ। ਠੀਕ ਹੈ।
ਰਿਸਪੈਂਸੀਬਿਲਟੀ ਕਿਹਦੀ ਫਿਕਸ ਹੋਈ ਉੱਥੇ?
ਨਹੀਂ ਨਹੀਂ, ਦੇਖੋ ਮਾੜਾ ਹੋਇਆ ਜੋ ਹੋਇਆ, ਰਿਸਪੋਂਸੀਬਿਲਟੀ ਵਾਲੀ ਜਿਹੜੀ ਗੱਲ ਕਰ ਰਹੇ ਹੋ, ਕੰਮ ਉੱਥੇ ਚੱਲ ਰਿਹਾ ਆਲਰੇਡੀ। ਹੁਣ ਉੱਥੇ ਸੈਲਫਾਂ ਰੱਖੀਆਂ ਜਾਣੀਆਂ ਸੀ, ਪਿੱਛੇ ਉੱਥੇ ਜਿਹੜੇ ਲੋਹੇ ਦੇ ਜਾਲ ਸੀਗੇ ਉਹ ਪੱਟ ਕੇ ਲੈ ਗਏ ਉੱਥੋਂ, ਜਿਹੜੇ ਆਪਾਂ ਨੂੰ ਪਤਾ ਵੀ ਸਵੇਰੇ ਜਿਹੜੇ ਚੱਕਣ ਆਉਂਦੇ ਨੇ ਉਹ ਪੱਟ ਕੇ ਲੈ ਗਏ। ਹੁਣ ਜਿਹੜਾ ਕੰਮ ਚੱਲ ਰਿਹਾ ਹੈਗਾ ਉੱਥੇ ਆਲਰੇਡੀ, ਸਾਨੇ ਠੇਕੇਦਾਰ ਨੂੰ ਕਿਹਾ ਹੈਗਾ ਵੀ ਪਹਿਲਾਂ ਸੜਕ ਬਣਾ, ਉਹਦੇ ਨਾਲ ਹੀ ਇਹਦੇ ਉੱਤੇ ਸੈਲਫਾਂ ਰੱਖ।
ਹਜੇ ਅਸੀਂ ਹੁਣ ਵੀ ਦੇਖ ਕੇ ਆਏ ਹਾਂ, ਜੇ ਹੁਣ ਵੀ ਕੋਈ ਵਾਰਿਸ ਆ ਜੇ, ਹੁਣ ਹੋਰ ਵੀ ਘਟਨਾ ਵਾਪਰ ਸਕਦੀ ਹੈ, ਹਜੇ ਵੀ ਪ੍ਰਸ਼ਾਸਨ।
ਨਹੀਂ, ਹੁਣ ਹਾਲੇ ਉੱਥੇ ਇੱਟਾਂ ਰਖਾਤੀਆਂ ਜੀ ਆਲੇ ਦੁਆਲੇ ਵੀ ਅੰਦਰ ਇੱਧਰ ਕੋਈ ਜਾਵੇ ਨਾ। ਠੀਕ ਹੈ, ਬਹੁਤ ਜਲਦੀ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਵੀ ਇਹਦੇ ਉੱਤੇ ਸੈਲਫਾਂ ਪਾਈਆਂ ਹੋਣਗੀਆਂ। ਅਸੀਂ ਠੇਕੇਦਾਰ ਨਾਲ ਵੀ ਗੱਲ ਕਰ ਲਈ, MLA ਸਾਹਿਬ ਨੂੰ ਵੀ ਅਸੀਂ ਜਾਣੂ ਕਰਾਇਆ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਜੀ, ਔਰ MLA ਸਾਹਿਬ ਨੇ ਕਿਹਾ ਵੀ ਪਹਿਲ ਦੇ ਆਧਾਰ 'ਤੇ ਇਹ ਕੰਮ ਨੂੰ ਪਹਿਲਾਂ ਸਿਰੇ ਕਰਾਓ, ਇਹਨੂੰ ਕੰਮ ਨੂੰ ਪੂਰਾ ਕਰਾਓ।
ਕੀ ਨਾਮ ਆ ਤੁਹਾਡਾ, ਕੀ ਆਉਂਦਾ ਜੀ?
ਮੇਰਾ ਨਾਮ ਜੀ ਗੁਰਚਰਨ ਸਿੰਘ, ਕਾਰਜ ਸਾਧਕ ਅਫਸਰ, ਨਗਰ ਕੌਂਸਲ ਨਾਭਾ।
ਜਿਹੜਾ ਇੱਕ ਮਹਿਲਾ ਡਿੱਗੀ ਹੈ ਸਰ, ਉਹ ਕੀ ਹੈ ਪੂਰਾ ਮਾਮਲਾ, ਕਿੱਥੇ ਦਾ ਮਾਮਲਾ ਜੀ?
ਇਹ ਜੀ ਇੱਧਰ ਆਪਣੇ ਵਾਰਡ ਨੰਬਰ 8 ਦੇ ਵਿੱਚ ਹੈ ਅਤੇ ਉਹ ਮਹਿਲਾ ਸਰ ਹੈ ਉੱਥੇ ਨਾਲੇ 'ਤੇ ਢੱਕਣ ਸੀਗਾ ਜਿਹੜਾ ਉਹ ਚੱਕਿਆ ਵਾ ਸੀ ਸਫਾਈ ਕਰਾਉਣ ਦੀ ਵਜ੍ਹਾ ਕਰਕੇ। ਨਾਲ ਦੀ ਨਾਲ ਸਾਡਾ ਉੱਥੇ ਨਾਲੇ 'ਤੇ ਢੱਕਣ ਲਾਉਣ ਦਾ ਕੰਮ ਵੀ ਚੱਲ ਰਿਹਾ ਸੀ, ਸੜਕ ਵੀ ਬਣ ਰਹੀ ਸੀ। ਦੋ ਕੰਮ ਇਕੱਠੇ ਹੋਣ ਕਰਕੇ ਅਤੇ ਉੱਧਰੋਂ ਬਾਰਿਸ਼ਾਂ ਹੋਣ ਕਰਕੇ ਉੱਥੇ ਪਾਣੀ ਖੜ੍ਹ ਗਿਆ ਸੀਗਾ, ਜਿਹਦੀ ਵਜ੍ਹਾ ਕਰਕੇ ਬਹੁਤ ਮੰਦਭਾਗੀ ਘਟਨਾ ਹੋ ਗਈ।
ਤੇ ਹੁਣ ਉਹ ਲੇਡੀ ਜੀ ਕਿੱਥੇ ਨੇ, ਕੋਈ ਪਤਾ ਲਿਆ ਤੁਸੀਂ ਨਾਲ ਤੋਂ?
ਹਾਂਜੀ ਹਾਂ, ਸਾਡੇ ਜੇਈ ਸਾਹਿਬ ਗਏ ਨੇ ਅਤੇ ਮੈਂ ਵੀ ਫੋਨ 'ਤੇ ਪਤਾ ਕੀਤਾ, ਉਹ ਹੁਣ ਠੀਕ ਨੇ, ਐਡਮਿਟ ਸੀਗੇ ਪਟਿਆਲੇ ਜੀ, ਹੁਣ ਠੀਕ ਨੇ, ਉਹਨਾਂ ਦੇ ਬੇਟੇ ਨਾਲ ਗੱਲ ਕੀਤੀ ਅਸੀਂ।
ਤੇ ਲੋਕਾਂ ਦੇ ਵਿੱਚ ਅਜੇ ਵੀ ਰੋਸ ਉੱਥੇ ਆਂਢ ਗੁਆਂਢ ਦੇ ਵਿੱਚ, ਕੀ ਭਰੋਸਾ ਦਵਾਉਂਦੇ ਉਹਨਾਂ ਨੂੰ?
ਅਸੀਂ ਜੀ ਦੇਖੋ, ਇਹਦੇ ਵਿੱਚ ਟੈਂਡਰ ਲਾਇਆ ਹੋਇਆ, ਕੰਮ ਉੱਥੇ ਚੱਲ ਰਿਹਾ, ਬਰਸਾਤਾਂ ਕਰਕੇ ਕੰਮ ਥੋੜ੍ਹਾ ਜਿਹਾ ਡਿਲੇ ਹੋ ਗਿਆ।
ਕਾਹਦਾ ਕਾਹਦਾ ਟੈਂਡਰ ਲਾਇਆ ਹੋਇਆ ਜੀ?
ਇੱਕ ਤਾਂ ਜੀ ਸੜਕ ਬਣਾਉਣ ਦਾ ਅਤੇ ਨਾਲ ਦੀ ਨਾਲ ਉੱਥੇ ਨਾਲੇ ਨੂੰ ਢੱਕਣ ਦਾ ਕੰਮ।
ਅੱਛਾ।
ਹਾਂਜੀ, ਉਹਦੇ ਸਲੈਬਾਂ ਰੱਖਣੀਆਂ।
ਕਦ ਤੱਕ ਕੰਪਲੀਟ ਹੋਈ ਹੈ?
ਅਸੀਂ ਤਕਰੀਬਨ 10 ਕੁ ਦਿਨਾਂ ਤੱਕ ਕਰ ਦਾਂਗੇ ਜੀ।
ਧੰਨਵਾਦ। ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਤੁਲ ਹੈ ਜੀ, ਮੈਂ ਲੋਕਲ ਨਾਭੇ ਦੇ ਬਠਿੰਡਿਆ ਮੁਹੱਲੇ ਦੇ ਵਾਸੀ ਹਾਂ।
ਤੇ ਆਹ ਜਿਹੜਾ ਇੱਥੋਂ ਦੀ ਇਹ ਮਹਿਲਾ ਡਿੱਗੀ ਹੈ, ਇਹਦਾ ਕੀ ਮਾਮਲਾ ਹੈ ਔਰ ਤੁਹਾਡੇ ਕੀ ਲੱਗਦੇ ਨੇ?
ਹਾਂਜੀ। ਮੇਰੇ ਚਾਚੀ ਜੀ ਨੇ, ਭਤੀਜਾ ਉਹਨਾਂ ਦਾ ਮੈਂ।
ਕੀ ਕਿਸ ਤਰ੍ਹਾਂ ਹੋਇਆ ਇਹ ਮਾਮਲਾ?
ਇਹ ਸ਼ਾਮ ਜੇ ਨੂੰ ਚਲੋ ਸੜਕ ਦਾ ਕੰਮ ਹੋ ਰਿਹਾ ਸੀਗਾ, ਨਾਲੇ ਖੁੱਲ੍ਹੇ ਨੇ, ਕਦੇ ਬਣੇ ਨਹੀਂ ਗੇ ਇਹਨਾਂ ਦੇ, ਅਤੇ ਉਹ ਆ ਰਹੇ ਸੀਗੇ, ਚਲੋ ਮੀਂਹ ਦਾ ਛਿੱਟਾ ਸੀਗਾ, ਹੁਣ ਉਹਨਾਂ ਨੂੰ ਲੱਗਿਆ ਕਿ ਸਾਈਡ 'ਤੇ ਸੁੱਕਾ ਜਿਹਾ ਹੋਣਾ, ਉਹ ਚਲੋ ਪੈਰ ਜਿਹਾ ਰੱਖਿਆ ਅਤੇ ਡਿੱਗ ਗਏ ਹੁਣ ਨਾਲ ਦੀ ਨਾਲ ਹੀ ਉਹ। ਅਤੇ ਚਲੋ ਫਿਰ ਬਾਅਦ 'ਚ ਅਸੀਂ ਹਸਪਤਾਲ ਲੈ ਕੇ ਗਏ, ਨਾਭੇ ਦਾ ਸਾਨੂੰ ਜਵਾਬ ਦਿੱਤਾ, ਫਿਰ ਅਸੀਂ ਹੁਣ ਪਟਿਆਲੇ ਲੈ ਕੇ ਅਤੇ ਇੱਕ ਹਸਪਤਾਲ ਦੇ ਵਿੱਚ ਦਾਖਲ ਨੇ।
ਇਹ ਕਿੰਨੇ ਕੁ ਸਮੇਂ ਤੋਂ ਖੁੱਲ੍ਹੇ ਪਏ ਨੇ ਇਸ ਤਰ੍ਹਾਂ?
ਉਹ ਵੀ 15-20 ਸਾਲ ਦੇ ਨੇ।
ਨਹੀਂ ਕਦੇ ਕਿਸੇ ਨੇ ਪ੍ਰਸ਼ਾਸਨ ਨੇ ਕੋਈ?
ਨਾ ਜੀ ਨਾ, ਕੋਈ ਪ੍ਰਸ਼ਾਸਨ ਨਹੀਂ ਹੈਗਾ ਇੱਥੇ ਰੱਖਣ ਵਾਲੇ। ਜੇਕਰ ਗੱਲ ਕਰਦੇ ਹਾਂ, ਕਹਿੰਦੇ ਕਿ ਸਾਡੇ ਟੈਂਡਰ ਦੇ ਵਿੱਚ ਨਹੀਂ ਹੈਗਾ।
ਅੱਛਾ ਜੀ।
ਹਾਂਜੀ ਹਾਂ, ਦੋਨੋਂ ਜੀ ਦੋਨੋਂ।
ਐਮਸੀ ਨੂੰ ਜਾਂ ਨਗਰ ਕੌਂਸਲ ਨੂੰ ਕਿਸੇ ਨੂੰ ਕਿਹਾ ਕਦੇ?
ਹਾਂਜੀ ਹਾਂਜੀ ਹਾਂਜੀ।
ਕੀ ਜਵਾਬ ਦਿੰਦੇ ਨੇ ਮੂਹਰੋਂ?
ਕਿ ਵੀ ਇਹ ਇਕੱਲਾ ਨਾਲੇ ਦਾ ਟੈਂਡਰ ਹੈਗਾ ਸਾਡੇ ਕੋਲ, ਜਾਲੇ ਪਾਉਣ ਦਾ ਕੋਈ ਟੈਂਡਰ ਨਹੀਂ ਆਉਂਦਾ।
ਤੇ ਫਿਰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗਦਾ ਇਹ ਕਹਿੰਦਾ ਕਿ ਵੀ ਠੀਕ ਹੋ ਜਾਏ। ਹੁਣ ਕਿਸੇ ਦਾ ਕੋਈ ਬੱਚਾ ਗਿਰ ਜੇ, ਕੌਣ ਜ਼ਿੰਮੇਵਾਰ ਉੱਥੇ?
ਜੀ।
ਹੁਣ ਚਲੋ ਹੁਣ ਇੱਕ ਲੇਡੀ ਸੀਗੀ, ਚਲੋ ਕਰ, ਹੁਣ ਬੱਚਿਆਂ ਦਾ ਕਿੱਥੋਂ ਪਤਾ ਲੱਗੂਗਾ? ਹੁਣ ਈਵਨ ਉਹਦਾ ਪਹਿਲੇ ਵੀ ਬੱਚਾ ਹੱਥ 'ਚ ਸੀਗਾ ਤਾਂ 2 ਮਿੰਟ ਪਹਿਲੇ ਚਲੋ ਲੈ ਗਏ ਉਹਨਾਂ ਘਰ ਦੇ ਆ ਕੇ, ਕੌਣ ਜ਼ਿੰਮੇਵਾਰ ਹੈ ਸੰਭਾਲਣ ਦਾ ਇਹਨਾਂ ਨੂੰ?
ਮੁੱਖ ਮੰਤਰੀ ਪੰਜਾਬ ਨੂੰ ਜਾਂ ਐਮਐਲਏ ਸਾਹਿਬ ਨੂੰ?
ਬਸ ਇਹ ਕਹਿੰਦਾ ਕਿ ਵੀ ਇਹਨੂੰ ਕਵਰ ਕੀਤਾ ਜਾਵੇ ਕਿ ਵੀ ਹੋਰ ਕਿਸੇ ਦਾ ਨੁਕਸਾਨ ਨਾ ਹੀ ਹੋਵੇ ਤਾਂ ਚੰਗਾ ਹੀ ਰਹੂਗਾ ਜੀ।
ਜੇ ਨਹੀਂ ਇਹ ਮਸਲਾ ਹੱਲ ਹੁੰਦਾ ਫਿਰ ਤੁਸੀਂ ਕੋਈ ਹੈ
ਧਰਨਾ ਤਾਂ ਹੈਗੀ ਨਹੀਂ ਫਿਰ ਉਸ ਤੋਂ ਬਾਅਦ।
ਠੀਕ ਹੈ। ਕੀ ਇਹ ਜਿਹੜਾ ਮਾਮਲਾ ਹੈਗਾ, ਇਹਦੇ ਉੱਤੇ ਕਿੰਨੇ ਕੁ ਟਾਈਮ ਤੋਂ ਹੈਗਾ ਇਹ ਇਸ ਤਰ੍ਹਾਂ?
ਇਹ ਵੀਰ ਜੀ ਗੱਲ ਹੈ ਜੀ, ਪਹਿਲਾਂ ਜਾਲ ਪਾਏ ਹੋਏ ਸੀ ਇੱਥੇ ਇਹਨਾਂ ਨੇ।
ਹੂੰ।
ਜਦੋਂ ਵੀ ਸਫਾਈ ਹੁੰਦੀ ਹੈ, ਜਾਲ ਮੁੜ ਕੇ ਲੱਭਦੇ ਨਹੀਂ ਹੈਗੇ, ਫਿਰ ਜਾਲ ਗੁੰਮ ਹੋ ਜਾਂਦੇ ਨੇ।
ਅੱਛਾ ਜੀ।
ਤੇ 4 ਸਾਲ ਤੋਂ ਤਾਂ ਬਿਲਕੁਲ ਹੀ ਹੈ ਨਹੀਂ ਕੋਈ ਹਿਸਾਬ ਕਿਤਾਬ ਇੱਥੇ ਕੋਈ ਜ਼ਿਆਦਾ।
ਨਹੀਂ, ਇਹ ਮਤਲਬ ਪਹਿਲਾਂ ਵੀ ਕੋਈ ਗਿਰਿਆ ਇੱਥੇ?
ਪਹਿਲਾਂ ਬਹੁਤ ਬੰਦੇ ਗਿਰਦੇ ਆ ਜੀ।
ਅੱਛਾ।
ਪਿਛਲੇ ਦੁਸਹਿਰੇ ਤੇ ਇੱਥੇ ਬੰਦੇ ਰਾਤ ਨੂੰ ਜਾ ਰਹੇ ਸੀ, ਉੱਥੇ ਢੱਠਾ ਗਿਰ ਗਿਆ,
ਅੱਛਾ।
2 ਮਿੰਟ ਦੇ ਕਿਆ ਕਰਦੇ ਨੇ?
ਵਿੱਚ ਹੀ ਮਰ ਗਿਆ ਵਿਚਾਰਾ ਜੀ।
ਕੀ ਦੁਬਾਰਾ ਦੱਸਿਓ।
ਬਲਦ ਆ ਰਿਹਾ ਸੀਗਾ ਰਾਤ ਨੂੰ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ, ਉਹ ਵਿੱਚ ਵੜ ਗਿਆ ਵਿਚਾਰਾ, ਵਿੱਚ ਹੀ ਮਰ ਗਿਆ ਉਹ, ਨਿਕਲ ਨਹੀਂ ਹੋਇਆ।
ਹਾਂਜੀ। ਅੱਛਾ। ਅੱਛਾ।
ਫਿਰ ਸਵੇਰੇ ਕੱਢਿਆ ਵਿਚਾਰਾ, ਪੂਰੇ ਦੁਪਹਿਰੀ ਪਿਆ ਰਿਹਾ ਇੱਥੇ। ਫਿਰ ਸ਼ਾਮ ਨੂੰ ਆਮ ਗਲੀਆਂ ਨੇ ਇਕੱਠੇ ਪੈ ਇਕੱਠੇ ਕਰਕੇ ਦਫਨਾਇਆ ਉਹਨੂੰ ਜਾ ਕੇ ਉੱਥੇ।
ਇੱਕ ਬੰਦਾ ਇੱਥੇ ਮਰ ਗਿਆ ਸੀ 10,000 ਉਹਨੇ ਆਉਣ ਵਾਲਿਆਂ 'ਚ।
ਕੋਈ ਨਗਰ ਕੌਂਸਲ ਦੇ ਅਧਿਕਾਰੀ, ਕੋਈ ਐਮਸੀ ਨੂੰ ਕਦੇ ਕਿਹਾ ਨਹੀਂ?
ਉਹ ਗੱਲਬਾਤ ਹੋਈ ਹੈ ਬਹੁਤ ਵਾਰੀ ਜੀ, ਕੋਈ ਕੇਅਰ ਨਹੀਂ ਹੋਈ ਕੋਈ ਜ਼ਿਆਦਾ।
ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮੁਹੱਲਾ?
ਹਾਂ ਜੀ, ਮੇਰਾ ਨਾਮ ਹੈ ਜੀ ਲਵ ਕੁਮਾਰ ਜੀ। ਇਸੇ ਗਲੀ ਦੇ ਨਿਵਾਸੀ ਹਾਂ ਜੀ ਆਪਾਂ।
ਤੇ ਇੱਥੇ ਕੱਲ ਇੱਕ ਔਰਤ ਗਿਰੀ ਹੈ, ਤੁਹਾਨੂੰ ਪਤਾ ਲੱਗਿਆ?
ਹਾਂਜੀ ਹਾਂ, ਹਾਂਜੀ, ਔਰਤ ਗਿਰੀ ਹੈ ਜੀ ਇਹ ਕਾਫੀ। ਹਾਂਜੀ, ਔਰਤ ਗਿਰੀ ਹੈ ਜੀ ਅਤੇ ਇਹ ਸਮੱਸਿਆ ਜਿਹੜੀ ਬਹੁਤ ਸਾਲ ਪੁਰਾਣੀ ਹੈ ਜੀ। ਅਤੇ ਜਿਹੜੇ ਇਸ ਸਾਈਡ ਦੇ MC ਨੇ ਅਤੇ ਇੱਧਰੋਂ ਪਰਾਂ ਸਾਈਡ ਦੇ MC, ਦੋਨਾਂ ਤੋਂ ਅਸੀਂ ਪਹੁੰਚ ਕਰੀ ਹੈ, MLA ਸਾਹਿਬ ਤੋਂ ਵੀ ਪਹੁੰਚ ਕਰੀ ਹੈ, ਜਿਹੜੀ ਮਿਊਨਿਸਪਲ ਕਮੇਟੀ ਦੀਆਂ ਅਥਾਰਟੀ ਨੇ ਉਹਨਾਂ ਤੋਂ ਵੀ ਪਹੁੰਚ ਕਰੀ ਹੈ, ਪਰ ਕਿਸੇ ਨੇ ਕੋਈ ਹੱਲ ਨਹੀਂ ਕਰਿਆ।
ਤੁਸੀਂ ਵੀ ਇਸ ਕਦੇ ਘਟਨਾ ਦਾ ਸ਼ਿਕਾਰ ਹੋਏ ਹੋ?
ਹਾਂਜੀ ਹਾਂ, ਅਸੀਂ ਬਹੁਤ ਸਾਲ ਪਹਿਲਾਂ।
ਕਿੰਨੇ ਸਾਲ ਪਹਿਲਾਂ ਕੀ ਘਟਨਾ ਵਾਪਰੀ ਸੀ?
ਹਾਂਜੀ ਹਾਂ।
ਹੋ ਗਏ 32 ਸਾਲ ਹੋ ਗਏ ਜੀ, 35 ਹੋਣੀ। ਕਿੰਨੀ ਉਮਰ ਹੈ ਤੁਹਾਡੀ?
ਹਾਂਜੀ ਹਾਂ ਜੀ, 10 ਸਾਲ, 30 ਸਾਲ ਪਹਿਲਾਂ ਦੀ ਗੱਲ ਹੈ ਜੀ।
ਹਾਂ, 30 ਸਾਲ ਦੀ ਹੈ।
ਕੀ ਕਿਵੇਂ ਵਾਪਰਿਆ ਸੀ ਉਹ ਹਾਦਸਾ?
ਹਾਂ, ਉਸ ਟਾਈਮ ਮੀਂਹ ਜਿਹਾ ਪੈ ਰਿਹਾ ਸੀਗਾ ਅਤੇ ਗਿਰੇ ਸੀਗੇ ਜੀ।
ਤੁਸੀਂ ਗਿਰੇ ਸੀ?
ਹਾਂਜੀ ਹਾਂ।
ਨਾਲ ਉਹ ਵੀ ਸੀ, ਤੁਹਾਡਾ ਬ੍ਰਦਰ ਵੀ ਸੀ।
ਫਿਰ ਕਿਹਨੇ ਕੱਢਿਆ ਜੀ ਤੁਹਾਨੂੰ?
ਹਾਂਜੀ ਹਾਂ, ਇਹ ਹੈਗੇ ਸੀ ਇਹਨਾਂ ਦੇ ਨਾਲ ਇੱਕ ਹੋਰ ਸੀਗੇ।
ਉਸ ਟਾਈਮ ਵੀ ਖੁੱਲ੍ਹਾ ਪਿਆ ਸੀ।
ਹਾਂਜੀ, ਖੁੱਲ੍ਹਾ ਸੀਗਾ ਜੀ। ਬਾਅਦ 'ਚ ਕਵਰ ਹੋ ਗਿਆ ਸੀਗਾ ਜੀ, ਪਰ ਜਿਹੜੇ ਸ਼ੈੱਡ ਨੇ, ਲੋਹੇ ਦੇ ਸ਼ੈੱਡ, ਉਹ ਲੋਕ ਚੱਕ ਚੱਕ ਕੇ ਲੈ ਜਾਂਦੇ ਲੋਹਾ ਵੇਚਣ ਲਈ, ਅਤੇ ਹੁਣ 5-6 ਸਾਲਾਂ ਤੋਂ ਇਹ ਖੁੱਲ੍ਹਾ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਵੀ ਇਹ ਬੰਦ ਕੀਤੇ ਜਾਣ ਲੋਕਾਂ ਦੀ ਸੇਫਟੀ ਲਈ। ਹਾਂਜੀ, ਲੋਕਾਂ ਦੀ ਸੇਫਟੀ ਲਈ ਅਤੇ ਵੈਸੇ ਵੀ ਗਲੀ ਦੀ ਕੋਈ ਕੀਮਤ ਨਹੀਂ ਰਹਿੰਦੀ ਜਦੋਂ ਇੱਦਾਂ ਖੁੱਲ੍ਹੇ ਰਹਿੰਦੇ ਨੇ ਜੀ।
ਉਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਰ ਚੰਦ ਹੈ ਜੀ।
ਇਹ ਜਿਹੜਾ ਮਾਮਲਾ ਸਮੁੱਚਾ, ਇਹਦੇ ਤੇ ਕੀ ਕਹੋਗੇ?
ਇਹਦਾ ਹੀ ਕਈਆਂ ਨੂੰ ਅਪਰੋਚ ਕਰਿਆ MC ਨੂੰ ਮਿਲਿਆ, ਕਿਸੇ ਨੇ ਕੋਈ ਸੁਣਦਾ ਹੀ ਨਹੀਂ।
ਹਾਂਜੀ।
ਕਮੇਟੀ 'ਚ ਜਾ ਕੇ ਆਏ ਅਸੀਂ।
ਕੋਈ ਹੋਰ ਹਾਦਸਾ ਵਾਪਰਿਆ ਪਹਿਲਾਂ?
ਹੈਂ ਜੀ?
ਉਰੇ ਕਿੰਨੇ ਕੁ ਹਾਦਸੇ ਵਾਪਰੇ ਨੇ?
ਬਹੁਤ ਹਾਦਸੇ ਵਾਰ ਚੁੱਕੇ, ਦੋ ਤਿੰਨ ਤਾਂ ਬੰਦੇ, ਦੋ ਬੰਦੇ ਮਰ ਚੁੱਕੇ ਹੋਣਗੇ ਹੁਣ ਤੱਕ।
ਦੱਸਿਓ।
ਇੱਕ ਤਾਂ ਉਹਨਾਂ ਨੇ ਦੱਸਿਆ, ਇੱਕ ਇੱਧਰ ਆਹ ਨਾਲੇ 'ਚ ਮਰਿਆ ਸੀਗਾ ਬੰਦਾ ਸਾਡੇ ਮੁਹੱਲੇ ਦਾ, ਬਠਿੰਡਿਆ ਮੁਹੱਲੇ ਦਾ।
ਮਰ ਚੁੱਕੇ ਹੋ?
ਕਈ ਡੰਗਰ ਪਿੱਛੇ ਕੱਢੇ ਨੇ ਅਸੀਂ ਆਪ ਪੈਸੇ ਲਾ ਕੇ, 500-500, 400-400, 600 ਇਕੱਠਾ ਕਰਕੇ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੈਂ ਜੀ?
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਚਾਹੁੰਦੇ ਵੀ ਇਹ ਨਾਲੇ ਰਿਪੇਅਰ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਮਿਲੇ। ਨਾਲੇ ਬਹੁਤ ਔਖਾ ਇਹਦਾ ਹੁਣ, ਜੇ ਉਹ ਲੇਡੀ ਸੀ ਬਚ ਗਈ, ਕੋਈ ਹੋਰ ਹੁੰਦਾ ਤਾਂ ਮਰ ਜਾਂਦਾ ਇੱਥੇ।
ਕਿੰਨਾ ਡੂੰਘਾ ਜੀ?
6 ਜਾਂ 7 ਫੁੱਟ।
ਹਾਂਜੀ ਵੀਰ ਜੀ, ਇਹ ਜਿਹੜਾ ਮਾਮਲਾ, ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਬਾਰੇ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਮੇਰੇ ਮਿੱਤਰ ਨੇ, ਉਹਨਾਂ ਦੇ ਤੁਸੀਂ ਦਲੀਲਾਂ ਸੁਣੀਆਂ ਹੋਣਗੀਆਂ।
ਹੂੰ।
ਅਸੀਂ ਬੜੇ ਭਾਵੁਕ ਹਾਂ।
ਵੀਰ ਜੀ, ਇੱਕ ਮਿੰਟ ਖੜ੍ਹੇ ਹੋ। ਹਾਂਜੀ।
ਅਸੀਂ ਬੜੇ ਭਾਵੁਕ ਹਾਂ। ਅਸੀਂ ਇੱਥੇ 40-45 ਸਾਲ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ। ਸਾਨੂੰ ਐਂ ਲੱਗਦਾ ਜਿਵੇਂ ਸਾਨੂੰ ਲੱਖਾਂ ਸੱਪ ਨੇ ਡੱਸ ਲਿਆ ਹੋਵੇ। ਇੱਥੇ ਕਈ ਵਾਕਿਆ ਹੋ ਚੁੱਕੇ ਨੇ। ਅੱਜ ਤੋਂ 15 ਸਾਲ ਪਹਿਲਾਂ ਇੱਕ ਸਾਡੇ ਮੁਹੱਲੇ ਦਾ ਇੱਕ ਨੌਜਵਾਨ ਸੀ, ਉਹਦਾ ਨਾਮ ਸੀ ਡੂਲਾ ਰਾਮ।
ਹੂੰ।
ਉਹ ਵੀ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਇਸ ਕਰਕੇ, ਨਾਲੇ 'ਚ ਗਿਰ ਕੇ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਾਂ ਤਾਂ ਇਹਨੂੰ ਬੰਦ ਕੀਤਾ ਜਾਵੇ ਜਾਂ ਇਹ 'ਤੇ ਸਲੈਬਾਂ ਪਈਆਂ ਜਾਣ। ਮੇਰੀ ਸੋਚ ਅਨੁਸਾਰ ਤਾਂ ਇਹਨੂੰ ਬੰਦ ਹੀ ਕੀਤਾ ਜਾਵੇ। ਕਿਉਂ? ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਕੋਈ ਜ਼ਿਆਦਾ ਚੌੜਾ ਲੰਬਾ ਨਹੀਂ ਹੈਗਾ, ਇਹਦੀ ਲੰਬਾਈ ਚੌੜਾਈ ਕੋਈ ਇੰਨੀ ਤਾਂ ਹੈ ਨਹੀਂ ਵੀ ਇਹਨੂੰ ਜਾਂ ਤਾਂ ਬੰਦ ਕੀਤਾ ਜਾਵੇ ਤੇ ਸਲੈਬਾਂ ਚੜਾਈਆਂ ਜਾਣ। ਅਸੀਂ ਇਹ ਮੰਗ ਕਰਦੇ ਹਾਂ।